ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ H1B visa ਉੱਤੇ ਲਗਾਈ ਗਈ 1 ਲੱਖ ਡਾਲਰ ਦੀ ਨਵੀਂ ਫੀਸ ਮੰਗਲਵਾਰ 21 ਅਕਤੂਬਰ 2025 ਤੋਂ ਲਾਗੂ ਹੋ ਗਈ ਹੈ। ਇਹ ਫੈਸਲਾ ਉਹਨਾਂ ਭਾਰਤੀ ਪੇਸ਼ੇਵਰਾਂ ਦੇ ਲਈ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ, ਜੋ ਅਮਰੀਕਾ ਦੇ ਵਿੱਚ ਕੰਮ ਕਰਨ ਦਾ ਸੁਪਨਾ ਦੇਖਦੇ ਨੇ, ਕਿਉਂਕਿ ਲਗਭਗ 70% H1B ਵੀਜ਼ੇ ਭਾਰਤੀਆਂ ਨੂੰ ਦਿੱਤੇ ਜਾਂਦੇ ਨੇ ਤੇ ਯੂਐਸ ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਸਰਵਿਸਿਜ਼ ਦੇ ਨੋਟਿਸ ਦੇ ਅਨੁਸਾਰ 21 ਸਤੰਬਰ ਨੂੰ ਸਵੇਰੇ 12:01 ਵਜੇ ਇਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਨਵੀਆਂ H1B visa ਪਟੀਸ਼ਨਾਂ ਦੇ ਨਾਲ 1 ਲੱਖ ਡਾਲਰ ਫੀਸ ਦਾ ਹੁਣ ਭੁਗਤਾਨ ਕਰਨਾ ਲਾਜ਼ਮੀ ਹੋ ਗਿਆ ਹੈ। ਦੱਸ ਦਈਏ, USCIS ਨੇ ਮੰਨਿਆ ਕਿ ਸਰਕਾਰੀ ਬੰਦ ਕਾਰਨ ਬਿਨੈਕਾਰਾਂ ਨੂੰ ਜ਼ਰੂਰੀ ਦਸਤਾਵੇਜ਼ ਪ੍ਰਾਪਤ ਕਰਨ ਦੇ ਵਿੱਚ ਵੀ ਦੇਰੀ ਹੋ ਸਕਦੀ ਹੈ। ਜੇਕਰ ਬਿਨੈਕਾਰ ਸਾਬਤ ਕਰਦੇ ਨੇ ਕਿ ਉਹ ਹੋਰ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ, ਤਾਂ ਦੇਰੀ ਨੂੰ ਅਸਧਾਰਨ ਸਥਿਤੀ ਮੰਨਿਆ ਜਾ ਸਕਦਾ ਹੈ ਅਤੇ ਅਰਜ਼ੀ ਜਮ੍ਹਾਂ ਕਰਨ ਦੇ ਵਿੱਚ ਅਸਫਲਤਾ ਨੂੰ ਮੁਆਫ ਕੀਤਾ ਜਾ ਸਕਦਾ ਹੈ। ਵਿੱਤੀ ਸਾਲ 2026 ਦੇ ਲਈ ਨਿਯਮ H1B visa 65,000 ਅਤੇ ਮਾਸਟਰ ਸ਼੍ਰੇਣੀ ਵਿੱਚ 20,000 ਦੀ ਕਾਨੂੰਨੀ ਸੀਮਾ ਦੇ ਲਈ ਪਟੀਸ਼ਨਾਂ ਪ੍ਰਾਪਤ ਹੋ ਚੁੱਕੀਆਂ ਨੇ। ਉਹ ਬਿਨੈਕਾਰ ਜੋ ਸੰਯੁਕਤ ਰਾਜ ਅਮਰੀਕਾ ਦੇ ਅੰਦਰ ਵੀਜ਼ਾ ਦੀ ਸੋਧ, ਸਥਿਤੀ ਵਿੱਚ ਤਬਦੀਲੀ ਜਾਂ ਫਿਰ ਠਹਿਰਨ ਦੇ ਸਮੇਂ ਨੂੰ ਵਧਾਉਣ ਦੀ ਬੇਨਤੀ ਕਰਦੇ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਅਜਿਹੀ ਮਨਜ਼ੂਰੀ ਮਿਲ ਚੁੱਕੀ ਹੈ। ਉਹ ਬਿਨੈਕਾਰ ਜੋ ਅਮਰੀਕਾ ਛੱਡ ਚੁੱਕੇ ਨੇ ਅਤੇ ਪਹਿਲਾਂ ਤੋਂ ਮਨਜ਼ੂਰ ਪਟੀਸ਼ਨ ਦੇ ਆਧਾਰ ਉੱਤੇ ਵੀਜ਼ਾ ਦੇ ਲਈ ਅਰਜ਼ੀ ਦੇ ਰਹੇ ਨੇ ਜਾਂ ਫਿਰ ਮੌਜੂਦਾ H1B visa ਉੱਤੇ ਅਮਰੀਕਾ ਦੇ ਵਿੱਚ ਮੁੜ ਪ੍ਰਵੇਸ਼ ਦੀ ਮੰਗ ਕਰ ਰਹੇ ਨੇ। ਕੰਪਨੀਆਂ ਦੁਆਰਾ ਭੁਗਤਾਨ ਇਹ ਫੀਸ ਕਰਮਚਾਰੀਆਂ ਦੀ ਬਜਾਏ ਕੰਪਨੀਆਂ ਦੁਆਰਾ ਅਦਾ ਕੀਤੀ ਜਾਵੇਗੀ, ਹਰ ਉਸ H1B ਪੇਸ਼ੇਵਰ ਲਈ ਜਿਸ ਨੂੰ ਉਹ ਨੌਕਰੀ ਉੱਤੇ ਰੱਖਣਾ ਚਾਹੁੰਦੀਆਂ ਨੇ। ਇਸ ਦੇ ਨਾਲ ਐਂਟਰੀ ਲੈਵਲ ਜਾਂ ਫਿਰ ਮਿਡ ਲੈਵਲ ਪੇਸ਼ੇਵਰਾਂ ਦੀ ਨੌਕਰੀ ਸੁਰੱਖਿਅਤ ਨਹੀਂ ਕਰੇਗੀ। ਕੰਪਨੀਆਂ ਸਿਰਫ ਉੱਚ ਹੁਨਰਮੰਦ ਪੇਸ਼ੇਵਰਾਂ ਤੇ ਹੀ ਇੰਨਾ ਖਰਚਾ ਕਰਨਾ ਚਾਹੁਣਗੀਆਂ, ਜਿਨ੍ਹਾਂ ਦਾ ਕੰਮ ਕੋਈ ਅਮਰੀਕੀ ਨਾਗਰਿਕ ਨਹੀਂ ਕਰ ਸਕਦਾ। ਇਸ ਦੇ ਨਾਲ ਹੀ ਵੀਜ਼ਾ ਫੀਸ ਦੇ ਵਿੱਚ ਇਸ ਵੱਡੇ ਵਾਧੇ ਦੇ ਨਾਲ ਭਾਰਤੀ ਦੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੇ ਸੁਪਨੇ ਵੀ ਮੁਸ਼ਕਲ ਹੋ ਸਕਦੇ ਨੇ, ਕਿਉਂਕਿ ਕੰਪਨੀਆਂ ਗ੍ਰੀਨ ਕਾਰਡ ਸਪਾਂਸਰ ਕਰਨ ਤੋਂ ਪਿੱਛੇ ਹਟ ਸਕਦੀਆਂ ਨੇ। ਅਮਰੀਕੀ ਕੰਪਨੀਆਂ ਇਸ ਵੀਜ਼ੇ ਦੀ ਵਰਤੋਂ ਭਾਰਤ ਵਰਗੇ ਦੇਸ਼ਾਂ ਤੋਂ ਮਾਹਰ ਪੇਸ਼ੇਵਰਾਂ ਨੂੰ ਲਿਆਉਣ ਦੇ ਲਈ ਕਰਦੀਆਂ ਨੇ। ਇਹ ਵੀਜ਼ਾ 3 ਸਾਲ ਦੇ ਲਈ ਵੈਧ ਹੁੰਦਾ ਹੈ ਅਤੇ ਇਸ ਨੂੰ ਹੋਰ 3 ਸਾਲਾਂ ਦੇ ਲਈ ਵਧਾਇਆ ਜਾ ਸਕਦਾ ਹੈ ਅਤੇ ਅਮਰੀਕਾ ਸਾਲਾਨਾ 85,000 H1B visa ਜਾਰੀ ਕਰਦਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ H1B visa ਉੱਤੇ ਲਗਾਈ ਗਈ 1 ਲੱਖ ਡਾਲਰ ਦੀ ਨਵੀਂ ਫੀਸ ਮੰਗਲਵਾਰ 21 ਅਕਤੂਬਰ 2025 ਤੋਂ ਲਾਗੂ ਹੋ ਗਈ ਹੈ। ਇਹ ਫੈਸਲਾ ਉਹਨਾਂ ਭਾਰਤੀ ਪੇਸ਼ੇਵਰਾਂ ਦੇ ਲਈ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ, ਜੋ ਅਮਰੀਕਾ ਦੇ ਵਿੱਚ ਕੰਮ ਕਰਨ ਦਾ ਸੁਪਨਾ ਦੇਖਦੇ ਨੇ, ਕਿਉਂਕਿ ਲਗਭਗ 70% H1B ਵੀਜ਼ੇ ਭਾਰਤੀਆਂ ਨੂੰ ਦਿੱਤੇ ਜਾਂਦੇ ਨੇ ਤੇ ਯੂਐਸ ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਸਰਵਿਸਿਜ਼ ਦੇ ਨੋਟਿਸ ਦੇ ਅਨੁਸਾਰ 21 ਸਤੰਬਰ ਨੂੰ ਸਵੇਰੇ 12:01 ਵਜੇ ਇਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਨਵੀਆਂ H1B visa ਪਟੀਸ਼ਨਾਂ ਦੇ ਨਾਲ 1 ਲੱਖ ਡਾਲਰ ਫੀਸ ਦਾ ਹੁਣ ਭੁਗਤਾਨ ਕਰਨਾ ਲਾਜ਼ਮੀ ਹੋ ਗਿਆ ਹੈ।
ਦੱਸ ਦਈਏ, USCIS ਨੇ ਮੰਨਿਆ ਕਿ ਸਰਕਾਰੀ ਬੰਦ ਕਾਰਨ ਬਿਨੈਕਾਰਾਂ ਨੂੰ ਜ਼ਰੂਰੀ ਦਸਤਾਵੇਜ਼ ਪ੍ਰਾਪਤ ਕਰਨ ਦੇ ਵਿੱਚ ਵੀ ਦੇਰੀ ਹੋ ਸਕਦੀ ਹੈ। ਜੇਕਰ ਬਿਨੈਕਾਰ ਸਾਬਤ ਕਰਦੇ ਨੇ ਕਿ ਉਹ ਹੋਰ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ, ਤਾਂ ਦੇਰੀ ਨੂੰ ਅਸਧਾਰਨ ਸਥਿਤੀ ਮੰਨਿਆ ਜਾ ਸਕਦਾ ਹੈ ਅਤੇ ਅਰਜ਼ੀ ਜਮ੍ਹਾਂ ਕਰਨ ਦੇ ਵਿੱਚ ਅਸਫਲਤਾ ਨੂੰ ਮੁਆਫ ਕੀਤਾ ਜਾ ਸਕਦਾ ਹੈ। ਵਿੱਤੀ ਸਾਲ 2026 ਦੇ ਲਈ ਨਿਯਮ H1B visa 65,000 ਅਤੇ ਮਾਸਟਰ ਸ਼੍ਰੇਣੀ ਵਿੱਚ 20,000 ਦੀ ਕਾਨੂੰਨੀ ਸੀਮਾ ਦੇ ਲਈ ਪਟੀਸ਼ਨਾਂ ਪ੍ਰਾਪਤ ਹੋ ਚੁੱਕੀਆਂ ਨੇ। ਉਹ ਬਿਨੈਕਾਰ ਜੋ ਸੰਯੁਕਤ ਰਾਜ ਅਮਰੀਕਾ ਦੇ ਅੰਦਰ ਵੀਜ਼ਾ ਦੀ ਸੋਧ, ਸਥਿਤੀ ਵਿੱਚ ਤਬਦੀਲੀ ਜਾਂ ਫਿਰ ਠਹਿਰਨ ਦੇ ਸਮੇਂ ਨੂੰ ਵਧਾਉਣ ਦੀ ਬੇਨਤੀ ਕਰਦੇ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਅਜਿਹੀ ਮਨਜ਼ੂਰੀ ਮਿਲ ਚੁੱਕੀ ਹੈ। ਉਹ ਬਿਨੈਕਾਰ ਜੋ ਅਮਰੀਕਾ ਛੱਡ ਚੁੱਕੇ ਨੇ ਅਤੇ ਪਹਿਲਾਂ ਤੋਂ ਮਨਜ਼ੂਰ ਪਟੀਸ਼ਨ ਦੇ ਆਧਾਰ ਉੱਤੇ ਵੀਜ਼ਾ ਦੇ ਲਈ ਅਰਜ਼ੀ ਦੇ ਰਹੇ ਨੇ ਜਾਂ ਫਿਰ ਮੌਜੂਦਾ H1B visa ਉੱਤੇ ਅਮਰੀਕਾ ਦੇ ਵਿੱਚ ਮੁੜ ਪ੍ਰਵੇਸ਼ ਦੀ ਮੰਗ ਕਰ ਰਹੇ ਨੇ। ਕੰਪਨੀਆਂ ਦੁਆਰਾ ਭੁਗਤਾਨ ਇਹ ਫੀਸ ਕਰਮਚਾਰੀਆਂ ਦੀ ਬਜਾਏ ਕੰਪਨੀਆਂ ਦੁਆਰਾ ਅਦਾ ਕੀਤੀ ਜਾਵੇਗੀ, ਹਰ ਉਸ H1B ਪੇਸ਼ੇਵਰ ਲਈ ਜਿਸ ਨੂੰ ਉਹ ਨੌਕਰੀ ਉੱਤੇ ਰੱਖਣਾ ਚਾਹੁੰਦੀਆਂ ਨੇ। ਇਸ ਦੇ ਨਾਲ ਐਂਟਰੀ ਲੈਵਲ ਜਾਂ ਫਿਰ ਮਿਡ ਲੈਵਲ ਪੇਸ਼ੇਵਰਾਂ ਦੀ ਨੌਕਰੀ ਸੁਰੱਖਿਅਤ ਨਹੀਂ ਕਰੇਗੀ। ਕੰਪਨੀਆਂ ਸਿਰਫ ਉੱਚ ਹੁਨਰਮੰਦ ਪੇਸ਼ੇਵਰਾਂ ਤੇ ਹੀ ਇੰਨਾ ਖਰਚਾ ਕਰਨਾ ਚਾਹੁਣਗੀਆਂ, ਜਿਨ੍ਹਾਂ ਦਾ ਕੰਮ ਕੋਈ ਅਮਰੀਕੀ ਨਾਗਰਿਕ ਨਹੀਂ ਕਰ ਸਕਦਾ। ਇਸ ਦੇ ਨਾਲ ਹੀ ਵੀਜ਼ਾ ਫੀਸ ਦੇ ਵਿੱਚ ਇਸ ਵੱਡੇ ਵਾਧੇ ਦੇ ਨਾਲ ਭਾਰਤੀ ਦੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੇ ਸੁਪਨੇ ਵੀ ਮੁਸ਼ਕਲ ਹੋ ਸਕਦੇ ਨੇ, ਕਿਉਂਕਿ ਕੰਪਨੀਆਂ ਗ੍ਰੀਨ ਕਾਰਡ ਸਪਾਂਸਰ ਕਰਨ ਤੋਂ ਪਿੱਛੇ ਹਟ ਸਕਦੀਆਂ ਨੇ। ਅਮਰੀਕੀ ਕੰਪਨੀਆਂ ਇਸ ਵੀਜ਼ੇ ਦੀ ਵਰਤੋਂ ਭਾਰਤ ਵਰਗੇ ਦੇਸ਼ਾਂ ਤੋਂ ਮਾਹਰ ਪੇਸ਼ੇਵਰਾਂ ਨੂੰ ਲਿਆਉਣ ਦੇ ਲਈ ਕਰਦੀਆਂ ਨੇ। ਇਹ ਵੀਜ਼ਾ 3 ਸਾਲ ਦੇ ਲਈ ਵੈਧ ਹੁੰਦਾ ਹੈ ਅਤੇ ਇਸ ਨੂੰ ਹੋਰ 3 ਸਾਲਾਂ ਦੇ ਲਈ ਵਧਾਇਆ ਜਾ ਸਕਦਾ ਹੈ ਅਤੇ ਅਮਰੀਕਾ ਸਾਲਾਨਾ 85,000 H1B visa ਜਾਰੀ ਕਰਦਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ H1B visa ਉੱਤੇ ਲਗਾਈ ਗਈ 1 ਲੱਖ ਡਾਲਰ ਦੀ ਨਵੀਂ ਫੀਸ ਮੰਗਲਵਾਰ 21 ਅਕਤੂਬਰ 2025 ਤੋਂ ਲਾਗੂ ਹੋ ਗਈ ਹੈ। ਇਹ ਫੈਸਲਾ ਉਹਨਾਂ ਭਾਰਤੀ ਪੇਸ਼ੇਵਰਾਂ ਦੇ ਲਈ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ, ਜੋ ਅਮਰੀਕਾ ਦੇ ਵਿੱਚ ਕੰਮ ਕਰਨ ਦਾ ਸੁਪਨਾ ਦੇਖਦੇ ਨੇ, ਕਿਉਂਕਿ ਲਗਭਗ 70% H1B ਵੀਜ਼ੇ ਭਾਰਤੀਆਂ ਨੂੰ ਦਿੱਤੇ ਜਾਂਦੇ ਨੇ ਤੇ US citizenship ਅਤੇ ਇਮੀਗ੍ਰੇਸ਼ਨ ਸਰਵਿਸਿਜ਼ ਦੇ ਨੋਟਿਸ ਦੇ ਅਨੁਸਾਰ 21 ਸਤੰਬਰ ਨੂੰ ਸਵੇਰੇ 12:01 ਵਜੇ ਇਸ ਤੋਂ ਬਾਅਦ ਦਾਇਰ ਕੀਤੀਆਂ ਗਈਆਂ ਨਵੀਆਂ H1B visa ਪਟੀਸ਼ਨਾਂ ਦੇ ਨਾਲ 1 ਲੱਖ ਡਾਲਰ ਫੀਸ ਦਾ ਹੁਣ ਭੁਗਤਾਨ ਕਰਨਾ ਲਾਜ਼ਮੀ ਹੋ ਗਿਆ ਹੈ। ਦੱਸ ਦਈਏ, USCIS ਨੇ ਮੰਨਿਆ ਕਿ ਸਰਕਾਰੀ ਬੰਦ ਕਾਰਨ ਬਿਨੈਕਾਰਾਂ ਨੂੰ ਜ਼ਰੂਰੀ ਦਸਤਾਵੇਜ਼ ਪ੍ਰਾਪਤ ਕਰਨ ਦੇ ਵਿੱਚ ਵੀ ਦੇਰੀ ਹੋ ਸਕਦੀ ਹੈ। ਜੇਕਰ ਬਿਨੈਕਾਰ ਸਾਬਤ ਕਰਦੇ ਨੇ ਕਿ ਉਹ ਹੋਰ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ, ਤਾਂ ਦੇਰੀ ਨੂੰ ਅਸਧਾਰਨ ਸਥਿਤੀ ਮੰਨਿਆ ਜਾ ਸਕਦਾ ਹੈ ਅਤੇ ਅਰਜ਼ੀ ਜਮ੍ਹਾਂ ਕਰਨ ਦੇ ਵਿੱਚ ਅਸਫਲਤਾ ਨੂੰ ਮੁਆਫ ਕੀਤਾ ਜਾ ਸਕਦਾ ਹੈ। ਵਿੱਤੀ ਸਾਲ 2026 ਦੇ ਲਈ ਨਿਯਮ H1B visa 65,000 ਅਤੇ ਮਾਸਟਰ ਸ਼੍ਰੇਣੀ ਵਿੱਚ 20,000 ਦੀ ਕਾਨੂੰਨੀ ਸੀਮਾ ਦੇ ਲਈ ਪਟੀਸ਼ਨਾਂ ਪ੍ਰਾਪਤ ਹੋ ਚੁੱਕੀਆਂ ਨੇ।
ਉਹ ਬਿਨੈਕਾਰ ਜੋ ਸੰਯੁਕਤ ਰਾਜ ਅਮਰੀਕਾ ਦੇ ਅੰਦਰ ਵੀਜ਼ਾ ਦੀ ਸੋਧ, ਸਥਿਤੀ ਵਿੱਚ ਤਬਦੀਲੀ ਜਾਂ ਫਿਰ ਠਹਿਰਨ ਦੇ ਸਮੇਂ ਨੂੰ ਵਧਾਉਣ ਦੀ ਬੇਨਤੀ ਕਰਦੇ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਅਜਿਹੀ ਮਨਜ਼ੂਰੀ ਮਿਲ ਚੁੱਕੀ ਹੈ। ਉਹ ਬਿਨੈਕਾਰ ਜੋ ਅਮਰੀਕਾ ਛੱਡ ਚੁੱਕੇ ਨੇ ਅਤੇ ਪਹਿਲਾਂ ਤੋਂ ਮਨਜ਼ੂਰ ਪਟੀਸ਼ਨ ਦੇ ਆਧਾਰ ਉੱਤੇ ਵੀਜ਼ਾ ਦੇ ਲਈ ਅਰਜ਼ੀ ਦੇ ਰਹੇ ਨੇ ਜਾਂ ਫਿਰ ਮੌਜੂਦਾ H1B visa ਉੱਤੇ ਅਮਰੀਕਾ ਦੇ ਵਿੱਚ ਮੁੜ ਪ੍ਰਵੇਸ਼ ਦੀ ਮੰਗ ਕਰ ਰਹੇ ਨੇ। ਕੰਪਨੀਆਂ ਦੁਆਰਾ ਭੁਗਤਾਨ ਇਹ ਫੀਸ ਕਰਮਚਾਰੀਆਂ ਦੀ ਬਜਾਏ ਕੰਪਨੀਆਂ ਦੁਆਰਾ ਅਦਾ ਕੀਤੀ ਜਾਵੇਗੀ, ਹਰ ਉਸ H1B ਪੇਸ਼ੇਵਰ ਲਈ ਜਿਸ ਨੂੰ ਉਹ ਨੌਕਰੀ ਉੱਤੇ ਰੱਖਣਾ ਚਾਹੁੰਦੀਆਂ ਨੇ। ਇਸ ਦੇ ਨਾਲ ਐਂਟਰੀ ਲੈਵਲ ਜਾਂ ਫਿਰ ਮਿਡ ਲੈਵਲ ਪੇਸ਼ੇਵਰਾਂ ਦੀ ਨੌਕਰੀ ਸੁਰੱਖਿਅਤ ਨਹੀਂ ਕਰੇਗੀ। ਕੰਪਨੀਆਂ ਸਿਰਫ ਉੱਚ ਹੁਨਰਮੰਦ ਪੇਸ਼ੇਵਰਾਂ ਤੇ ਹੀ ਇੰਨਾ ਖਰਚਾ ਕਰਨਾ ਚਾਹੁਣਗੀਆਂ, ਜਿਨ੍ਹਾਂ ਦਾ ਕੰਮ ਕੋਈ ਅਮਰੀਕੀ ਨਾਗਰਿਕ ਨਹੀਂ ਕਰ ਸਕਦਾ। ਇਸ ਦੇ ਨਾਲ ਹੀ ਵੀਜ਼ਾ ਫੀਸ ਦੇ ਵਿੱਚ ਇਸ ਵੱਡੇ ਵਾਧੇ ਦੇ ਨਾਲ ਭਾਰਤੀ ਦੇ ਗ੍ਰੀਨ ਕਾਰਡ ਪ੍ਰਾਪਤ ਕਰਨ ਦੇ ਸੁਪਨੇ ਵੀ ਮੁਸ਼ਕਲ ਹੋ ਸਕਦੇ ਨੇ, ਕਿਉਂਕਿ ਕੰਪਨੀਆਂ ਗ੍ਰੀਨ ਕਾਰਡ ਸਪਾਂਸਰ ਕਰਨ ਤੋਂ ਪਿੱਛੇ ਹਟ ਸਕਦੀਆਂ ਨੇ। ਅਮਰੀਕੀ ਕੰਪਨੀਆਂ ਇਸ ਵੀਜ਼ੇ ਦੀ ਵਰਤੋਂ ਭਾਰਤ ਵਰਗੇ ਦੇਸ਼ਾਂ ਤੋਂ ਮਾਹਰ ਪੇਸ਼ੇਵਰਾਂ ਨੂੰ ਲਿਆਉਣ ਦੇ ਲਈ ਕਰਦੀਆਂ ਨੇ। ਇਹ ਵੀਜ਼ਾ 3 ਸਾਲ ਦੇ ਲਈ ਵੈਧ ਹੁੰਦਾ ਹੈ ਅਤੇ ਇਸ ਨੂੰ ਹੋਰ 3 ਸਾਲਾਂ ਦੇ ਲਈ ਵਧਾਇਆ ਜਾ ਸਕਦਾ ਹੈ ਅਤੇ ਅਮਰੀਕਾ ਸਾਲਾਨਾ 85,000 H1B visa ਜਾਰੀ ਕਰਦਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ। ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ। ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।